ਲਓ ਜੀ, ਟਾਈਮ ਹੋ ਗਿਆ 11 ਤੇ ਆਪਾਂ ਕਰਦੇ ਹਾਂ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਦੇਖੋ ਜੀ, ਡੇਲੀ ਬਲੌਗ ਦੀ ਸ਼ੁਰੂਆਤ ਤਾਂ ਏਦਾਂ ਹੀ ਹੁੰਦੀ ਹੈ।
ਨਾਸ਼ਤੇ ਤੋਂ ਹੀ।
ਬਲੌਗ ਆ, ਉਹਦੀ ਤਾਂ ਏਦਾਂ ਹੀ ਸ਼ੁਰੂਆਤ ਹੁੰਦੀ ਆ।
ਹਾਂ।
ਫਿਰ ਉਹਦੇ ਨਾਸ਼ਤੇ ਤੋਂ ਹੀ ਹੁੰਦੀ, ਕਿਉਂਕਿ ਸਵੇਰੇ ਸਭ ਤੋਂ ਪਹਿਲਾਂ ਕੰਮ ਤਾਂ ਨਾਸ਼ਤਾ ਹੀ ਹੁੰਦਾ ਆ।
ਬਿਲਕੁਲ ਬਿਲਕੁਲ। ਮਾਤਾ ਨੇ ਖਾਣੀ ਸ਼ੁਰੂ ਕਰਤੀ ਖਾਣੀ।
ਹੋਰ ਮੈਂ ਕਿਹਾ ਤੁਸੀਂ ਖਾਓ, ਠੰਡੀ।
ਹੋਰ ਹੋਰ ਹੋਰ, ਠੰਡੀ ਹੋ ਜਾਣੀ ਰੋਟੀ। ਮੈਂ ਅੰਦਰ ਟੀਵੀ ਲਗਾਨਾ। ਚਲੋ ਕਰੋ। ਕੀ ਹੈਗਾ ਅੱਜ, ਕੀ ਬਣਾਇਆ? ਸਾਗ ਨਾਲ ਪਲੇਨ ਰੋਟੀਆਂ। ਲਓ ਜੀ, ਫੋਨ ਆ ਗਿਆ ਕਿਸੇ ਦਾ। ਮੁੰਡੇ ਕਿੱਦਾਂ? ਕਾਹਦਾ ਪੇਪਰ ਅਗਲਾ?
SST।
ਸਾਰਾ ਸਾਲ ਟੈਨਸ਼ਨ ਵਾਲਾ, ਜਿਹਦੀ ਬੁੱਕ ਗਵਾਚ ਗਈ ਸੀ।
ਮਿਲ ਗਈ ਆ।
ਗਵਾਚ ਤਾਂ ਗਈ ਸੀ ਨਾ?
ਮਿਲ ਗਈ।
ਮਿਲ ਤਾਂ ਗਈ, ਪਰ ਗਵਾਚ ਤਾਂ ਗਈ ਸੀ ਨਾ? ਹਾਂ। ਚਲੋ ਜੀ, ਟੀਵੀ ਕਰਦੇ ਆ ਔਨ।
ਬਸ ਕਰਦੇ ਆ, ਜਿਹਦਾ ਵੀ ਹੈਗਾ।
ਚਲੋ, ਕਿਸੇ ਦਾ ਵੀ ਹੋਊ, ਬਾਅਦ ਚੋਂ ਕਰ ਲਓਗੇ ਮੰਮੀ ਆਪੀ ਰੋਟੀ ਖਾ ਕੇ। ਲਓ ਜੀ, ਇੱਧਰ ਦਹੀਂ ਨਾਲ ਤੇ ਆਪਾਂ ਖਾਣੀ ਚਾਹ ਨਾਲ। ਚਲੋ ਮਿਲਦੇ ਆ ਜੀ ਰੋਟੀ ਖਾ ਕੇ, ਨਾਸ਼ਤਾ ਕਰਕੇ ਸਵੇਰ ਦਾ, ਤੇ ਫਿਰ ਕਰਦੇ ਆ ਦਿਨ ਦੀ ਸ਼ੁਰੂਆਤ। ਜੀ 11:45 ਆ ਗਏ ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਇੱਧਰ ਹਾਂਜੀ, ਕਿੱਦਾਂ ਜੀ?
ਵਧੀਆ ਜੀ, ਵਧੀਆ।
ਕਰਨ ਲੱਗੇ ਸਫਾਈਆਂ ਸਫਾਈਆਂ?
ਹੋਰ ਆਂਟੀ ਮੈਂ ਉੱਧਰ ਕਰਿਆ, ਉਹ ਕਿਸੇ ਦੇ ਘਰ।
ਅੱਛਾ, ਆਂਟੀ ਚਲ ਗਏ? ਚਲ ਗਏ ਉਧਰ। ਚਲੋ, ਮੈਂ ਤਾਂ ਉੱਠ ਕੇ ਚੱਲਾ ਸੀਗਾ, ਮੈਂ ਕਿਹਾ ਮੈਂ ਆਂਟੀ ਆ ਗਏ ਤੇ ਮੈਂ ਵੀ ਜਾਵਾਂ। Okay okay okay. ਹਾਂਜੀ ਭੈਣ ਜੀ, ਕਿੱਦਾਂ? ਹਾਂਜੀ ਭੈਣ ਜੀ, अरे कैसे हो? खूब पढ़ाई हो रही है, हैं? ਮੈਂ ਕਹਿਨਾ खूब पढ़ाई हो रही है। ਚਲੋ ਠੀਕ ਠੀਕ। ਅੱਛਾ, ਕੁਛ ਬਾਜ਼ਾਰੋਂ ਲੈਣਾ ਲੈਣਾ?
ਕੀ ਲਿਆਉਣਾ, ਉਹ ਕਹਿੰਦੀ ਆ।
ਉਹ ਤਾਂ ਮੈਗੀ ਕਹਿ ਰਹੀ ਆ।
ਉਹ ਤਾਂ ਮੈਗੀ ਆ, ਕੁਛ ਲਿਆਉਣਾ ਤਾਂ ਹੈ ਨਹੀਂ ਨਾ ਉਹ ਯਾਰ।
ਬਸ ਫਿਰ ਮੈਂ ਜਾਵਾਂ ਦੁਕਾਨੇ। ਚਲੋ, ਦੁਪਹਿਰੇ ਅੱਜ ਕੁਛ ਨਹੀਂ ਬਣਾਉਣਾ?
ਪਤਾ ਕੀ, ਹਾਂ।
ਚਾਕਲੇਟ ਬਣਾ ਲਓ ਵੈਲੈਂਟਾਈਨ ਵਾਲੀ ਅੱਜ ਤਾਂ।
ਪਤਾ ਕੀ, ਅੱਜ ਥੋੜੀ ਜਿਹੀ ਆਪਾਂ ਰੂਟੀਨ ਚੇਂਜ ਕਰਨੀ ਹੈ, ਦੁਪਹਿਰ ਨੂੰ ਰੋਟੀ ਨਹੀਂ ਖਾਇਆ ਕਰਨੀ।
ਹਾਂ, ਦੁਪਹਿਰ ਨੂੰ ਨਾ ਰੋਟੀ ਛੱਡ ਕੇ ਸ਼ਾਮ ਨੂੰ ਚਾਹ ਦੇ ਨਾਲ ਮਾੜਾ ਮੋਟਾ ਕੋਈ ਹਲਕਾ ਫੁਲਕਾ ਖਾ ਲਿਆ।
ਪਤਾ ਕੀ ਹੈ, ਰੋਟੀ ਤਿੰਨ ਟਾਈਮ ਖਾ ਕੇ ਤਾਂ ਫਿਰ ਕੰਮ ਖਰਾਬ ਹੀ ਭੁੱਖ ਨਹੀਂ ਲੱਗਦੀ ਪੂਰੀ ਤਰ੍ਹਾਂ।
ਖਰਾਬ ਹੁੰਦਾ।
ਕੱਲ ਵੀ ਏਦਾਂ ਕੀਤੀ ਸੀ, ਮਾੜਾ ਮੋਟਾ।
ਕੱਲ ਵਧੀਆ ਰਿਹਾ।
ਰਾਤੀ ਭੁੱਖ ਬਹੁਤ ਲੱਗੀ।
ਹਾਂ, ਵਧੀਆ ਰਿਹਾ ਰਾਤੀ, ਉਹ ਰੋਟੀ ਰੱਜ ਕੇ ਖਾ ਹੋਈ।
ਸਬਜ਼ੀ ਬਣਾਵਾਂਗੇ ਅੱਜ ਦਿਨੇ, ਆਪਣੇ ਜਿਹੜੇ ਕੰਮ ਕਰਨੇ ਵਾਲੇ ਆ ਉਹ ਕਰ ਲੈਣੇ, ਸਬਜ਼ੀ ਦਾ ਟਾਈਮ ਉਹਨਾਂ ਬਚ ਜਾਊਗਾ, ਉਹ ਸਬਜ਼ੀ ਸ਼ਾਮੀ ਬਣਾ।
ਹਾਂ, ਸ਼ਾਮੀ ਬਣਾਈਓ ਤੇ ਫਿਰ ਆਪਾਂ ਚਲੋ ਕੁਛ ਥੋੜੇ ਦਿਨ ਕਰਕੇ ਦੇਖਦੇ ਇਦਾਂ ਰੂਟੀਨ ਨੂੰ ਸੈੱਟ।
ਇੱਕ ਅੱਧਾ ਦਿਨ ਕਰਕੇ।
ਇੱਕ ਦੋ, ਹਾਂ, ਜੇ ਸੈੱਟ ਬੈਠੂਗੀ ਤਾਂ ਫਿਰ ਇੱਦਾਂ ਹੀ ਰੱਖਾਂਗੇ। ਹਾਂ, ਚਲੋ ਮੈਂ ਜਾਣਾ ਦੁਕਾਨੇ ਹੈ, ਟੋਕਰੀ ਰੱਖਿਆ ਨਾ, ਟੋਕਰੀ ਰੱਖਿਆ ਨਾ। Okay okay. 1 ਵੱਜ ਗਿਆ, ਘਰੋਂ ਆਇਆ ਫੋਨ ਤੇ ਆਪਾਂ ਆਏ ਘਰ ਹੁਣ। ਤੇ ਹਾਂਜੀ, ਕੀ ਲੈ ਕੇ ਆਣਾ ਜੀ?
ਇੱਕ ਤਾਂ ਲਿਆ ਦਿਓ ਇਹਦੇ ਨਾਲ ਦੀ ਪਾਈਪਿੰਗ।
ਠੀਕ ਹੈ ਜੀ।
ਆਹ ਕਲਰ ਦੀ ਤੇ ਰੀਲ, ਠੀਕ ਆ।
ਇਹਦੇ ਨਾਲ ਦੀ ਪਾਈਪਿੰਗ ਤੇ ਰੀਲ।
ਹਾਂ।
ਤੇ ਇਹਦੇ ਨਾਲ ਦੀ ਕੀ ਰੀਲ ਕਿ ਪਾਈਪਿੰਗ?
ਇਹਦੇ ਨਾਲ ਦੀ ਰੀਲ, ਪਾਈਪਿੰਗ ਨਹੀਂ ਇੱਥੇ ਪੈਣੀ ਹੈਗੀ, ਇੱਕ ਡੋਰੀ ਚਾਹੀਦੀ ਲਟਕਣ ਲਾਉਣ ਲਈ। ਉਹ ਤੁਸੀਂ ਇਹਦੇ ਨਾਲ ਦੀ ਦੇਖ ਕੇ ਲਿਆਇਓ, ਜਿੱਦਾਂ ਦੀ ਆਹ ਸ਼ੇਡ ਆ ਨਾ ਡੋਰੀ ਦੇ ਵਿੱਚ।
ਹਾਂ ਹਾਂ ਹਾਂ।
ਲਟਕਣ ਵਾਲਾ ਲਾਉਣ ਲਈ।
ਓਕੇ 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 ਓਕੇ, ਚਲੋ ਠੀਕ, ਲਿਆ ਕੇ ਦਿੰਦਾ ਮੈਂ ਤੁਹਾਨੂੰ। ਫਿਰ ਆਪਾਂ ਜਾਣਾ ਯਾਰ, ਉਹ ਕਣਕ ਵੀ ਚੱਕ ਕੇ ਲਿਆਉਣੀ ਆ, ਰੱਖੀ ਸੀਗੀ।
ਤੁਸੀਂ ਪਹਿਲਾਂ ਉੱਧਰ ਜਾਓ।
ਆਹੋ, ਆਟਾ ਲੈ ਕੇ ਆਉਣਾ। ਲਿਆ ਮੈਂ ਆ ਦੇ ਦੇ, ਮੈਂ ਲੈ ਕੇ ਆਉਣਾ ਜਾ ਕੇ ਪਹਿਲਾਂ।
ਦੁਪਹਿਰੇ ਰੋਟੀ ਸਬਜ਼ੀ
ਚਲੋ, ਆਹ ਦੁਪਹਿਰ ਦਾ ਹੈ ਹੀ ਨਹੀਂ ਕੋਈ ਵੀ। ਚਲੋ ਆਇਆ ਫਿਰ ਮੈਂ ਲੈ ਕੇ। ਹੈਂ, ਟਾਈਮ ਹੋਇਆ 2:30 ਤੇ ਆਪਾਂ ਆਏ ਘਰੇ। ਇੱਧਰ ਹਰਮਨ ਦਾ ਆਇਆ ਫੋਨ, ਹਰਮਨ ਨਾਲ ਹੋ ਰਹੀ ਹੈ ਗੱਲ। ਤੇ ਚਲੋ ਇੱਧਰ ਦੇਖਦੇ ਆ ਕੁੜੀਆਂ ਕੀ ਕਰਦੀਆਂ।
ਠੀਕ ਆ, ਚਲੋ ਫਿਰ ਖਾਓ ਰੋਟੀ ਰੂਟੀ ਬਣਾ ਕੇ, ਫਿਰ ਕਰਾਂਗੇ ਸ਼ਾਮ ਨੂੰ।
ਹਾਂਜੀ, ਦੁਪਹਿਰ ਦਾ ਨਾਗਾ ਪਾ ਲਿਆ ਕਰੋ ਇੱਕ। ਐਦਾਂ ਨਾਗੇ ਪੈਂਦੇ ਦੁਪਹਿਰ ਦੇ ਤੁਹਾਡੇ, ਹੈਂ? ਐਦਾਂ ਨਾਗੇ ਪੈਂਦੇ ਦੁਪਹਿਰ ਦੇ ਤੁਹਾਡੇ, ਹਨਾ? ਆਹਾ ਹਾ ਹਾ ਦੀ ਲੱਗਦੀਆਂ ਹੈਂ। ਮੈਂ ਕਿਹਾ ਜੀ ਐਦਾਂ ਕਰਿਆ ਕਰੋ ਜੀ ਮਾਸੀ ਜੀ, ਦੁਪਹਿਰ ਦਾ ਨਾਗਾ ਪਾ ਲਿਆ ਕਰੋ। ਮੈਂ ਕਿਹਾ ਐਦਾਂ ਨਾਗੇ ਪੈਂਦੇ ਤੁਹਾਡੇ, ਹੈਂ? ਨਹੀਂ, ਅਸੀਂ ਤਾਂ ਪਾ ਹੀ ਲੈਣਾ ਆ, ਤੇ ਮੈਗੀਆਂ ਖਾ ਕੇ ਨਾਗੇ ਥੋੜ੍ਹਾ ਪੈਂਦੇ ਆ। ਚਲੋ ਆਪਾਂ ਜਾਣਾ ਜੀ ਆ ਮਾੜਾ ਜਿਹਾ ਕੰਮ ਪਲਕ ਦਾ ਕਰਵਾ ਕੇ ਆਉਣਾ ਸੀ, ਆਧਾਰ ਕਾਰਡ ਅਪਡੇਟ। ਦੇਖਦੇ ਆ, ਅੱਜ ਛੁੱਟੀ ਹੈਗੀ ਆ, ਫਾਰਮ ਫੁਰਮ ਭਰਾ ਕੇ ਰੱਖਿਆ ਹੋਇਆ ਸਾਰਾ ਆਪਾਂ, ਤੇ ਇਹਦਾ ਕਰਵਾ ਕੇ ਲਈਏ। ਉਹ ਛੋਟੀ ਹੁੰਦੀ ਦਾ ਹੋਇਆ ਸੀ ਨਾ ਇਹਦਾ, ਤੇ ਹੁਣ ਇਹਦੇ ਉਹ ਕੋਈ ਵੀ ਕੰਮ ਕਰਾਉਣਾ ਹੋਵੇ ਤਾਂ ਫਿੰਗਰ ਫੁੰਗਰ ਇਹਦੀ ਮੈਚ ਹੀ ਨਹੀਂ ਕਰਦੀ ਹੈਗੀ।
ਹੁਣ ਪਤਾ ਕੀ ਆ, ਹੁਣ ਆਧਾਰ ਕਾਰਡ ਅਪਡੇਟ ਤਾਂ ਕਰਵਾਉਣਾ ਹੀ ਪੈਂਦਾ।
ਨਹੀਂ, ਉਹ ਤਾਂ ਕਰਵਾਉਣਾ ਹੀ ਪੈਣਾ, ਉਹ ਹੁਣ ਕਰਵਾਉਣਾ ਪੈਣਾ ਇੱਕ ਵਾਰੀ, ਇੱਕ ਵਾਰੀ ਫਿਰ ਕਰਾਉਣਾ ਪੈਣਾ ਜਦੋਂ 18 ਸਾਲ ਦੀ ਹੋ ਗਈ।
ਹਾਂ।
ਦੋ ਵਾਰੀ ਕਰਵਾਉਣਾ ਹੀ ਪੈਣਾ ਇਹ। ਚਲੋ ਦੇਖਦੇ ਆ ਜਾ ਕੇ, ਜੇ ਅੱਜ ਕੰਮ ਹੋ ਗਿਆ ਹੋ ਗਿਆ, ਨਹੀਂ ਤੇ ਫਿਰ ਵਿਆਹ ਤੋਂ ਬਾਅਦ ਕਰਵਾ ਕੇ ਲਿਆਵਾਂਗੇ।
ਆਹੋ।
ਓਕੇ ਜੀ, ਖਾ ਲਵੇ ਮੈਗੀ, ਫਿਰ ਲੈ ਕੇ ਜਾਣਾ ਉਹਨੂੰ ਮੈਂ।
ਹੋਰ ਹਲੇ ਟਾਈਮ ਹੈਗਾ, ਟਿਊਸ਼ਨ ਜਾਣਾ।
ਆਹੋ, ਹਜੇ ਤਾਂ ਟਿਊਸ਼ਨ ਨੂੰ ਟਾਈਮ ਹੈਗਾ। ਤੇ ਇਹ ਹੁਣ ਤੂੰ ਆਪਣਾ ਸੂਟ ਸੀ ਰਹੀ ਹੈ ਨਾ?
ਉਹ ਮੈਂ ਸੀ ਲਿਆ।
ਉਹ ਹੋ ਗਿਆ ਕੰਪਲੀਟ?
ਦੇਖੋ ਹਲੇ ਆਹ ਹੋ ਗਿਆ ਕੰਪਲੀਟ।
ਇਹ ਉਹੀ ਕੱਪੜਾ ਜਿਹੜਾ ਤੇਰੇ ਵਾਲਾ ਕੱਪੜਾ, ਉਹਦੇ ਨਾਲ ਦੇ ਕੱਪੜਾ ਆ ਕਿ ਅਲੱਗ ਆ? ਅੱਛਾ, ਇਹ ਅਲੱਗ ਕੱਪੜਾ ਆ।
ਕੰਪਲੀਟ ਹੋ ਗਿਆ। ਇੱਕ ਆਹ ਮੈਂ ਆਪਣਾ ਬਣਾਉਣਾ ਆ ਤੇ ਇੱਕ ਆਹ ਤਿਆਰ ਕਰਨਾ।
ਇਹ ਤਿੰਨੇ ਤਿਆਰ ਕਰਨੇ ਹੁਣ ਕੱਲ ਤੱਕ, ਹਨਾ? ਚਲੋ ਕਰ ਲਓ।
ਬਾਜ਼ਾਰ ਜਾਣਾ, ਕੁੜੀਆਂ ਨੂੰ ਸੂਟ ਲਿਆ ਕੇ ਦੇਣੇ ਆ।
ਆਹੋ, ਉਹਨਾਂ ਨੂੰ ਵਿਆਹ ਵਾਸਤੇ ਸੂਟ ਲਿਆ ਕੇ ਦੇਣੇ ਆ।
ਇਹਨੇ ਇੱਕ ਫੇਸ਼ੀਅਲ ਕਰਾਉਣਾ ਸੀਗਾ, ਉਹਦਾ ਫੋਨ ਆਇਆ ਸੀ ਕੁੜੀ ਦਾ।
ਹਾਂ।
ਮੈਂ ਕਿਹਾ ਅੱਜ ਟਾਈਮ ਨਹੀਂ ਹੈ।
ਕੱਲ ਕਰਾ ਲਿਓ। ਨਾਲੇ ਆਪਣੇ ਸ਼ਹਿਰ ਦੀ ਆ, ਉਹਨੂੰ ਕਹਿ ਦਾਂ ਸ਼ਾਮ ਨੂੰ ਛੱਡ ਜਵੇ।
ਉਹਦਾ ਫੋਨ ਆਇਆ ਤੇ
ਲੇਟ ਵੀ ਹੋ ਜੂ ਰਾਤ ਨੂੰ ਤਾਂ ਕੋਈ ਚੱਕਰ ਨਹੀਂ, ਮੁੰਡਾ ਉਹ ਫੇਰ ਆਏ, ਉਹਦਾ ਭਰਾ ਜਾਂ ਉਹਦਾ ਕੋਈ ਜਿਹੜਾ ਰੱਖੂਗਾ ਘਰ ਦਾ ਬੰਦਾ, ਉਹ ਘਰ ਦਾ ਬੰਦਾ ਆ ਕੇ ਲੈ ਜੂ ਉਹਨੂੰ ਆ ਕੇ। ਕਿਉਂ ਜੀ? ਚਲੋ ਕਰੋ ਫੇਰ ਕੰਮ, ਫੇਰ ਮੈਂ ਜਾਣਾ, ਇਹਦਾ ਕਰਾ ਕੇ ਲਿਆਉਣਾ ਆਧਾਰ ਕਾਰਡ ਦਾ ਕੰਮ। ਓਕੇ ਜੀ। ਲਓ ਜੀ, ਇੱਧਰ ਹੁਣ ਲੱਗੇ ਜੀ ਆਪਾਂ ਪੀਣ ਚਾਹ, ਤੇ ਮੈਂ ਲੈ ਕੇ ਆਇਆ ਜੀ ਪਕੌੜੇ ਦੋ ਦੋ। ਮੈਂ ਕਿਹਾ ਦੋ ਦੋ ਖਾਈਏ ਪਕੌੜੇ, ਰੋਟੀ ਅੱਜ ਆਪਾਂ ਖਾਣੀ ਨਹੀਂ ਹੈਗੀ, ਹਨਾ? ਦੋ ਦੋ ਪਕੌੜੇ ਖਾ ਕੇ ਤੇ ਸ਼ਾਮ ਨੂੰ ਇੱਕੋ ਵਾਰੀ ਰਾਤ ਨੂੰ ਰੋਟੀ ਖਾਵਾਂਗੇ ਹੁਣ ਆਪਾਂ। ਤੇ ਪਲੇਟਾਂ ਪਲੂਟਾਂ ਲਿਆਊਂ, ਮੈਂ ਲਿਆਵਾਂ? ਤੇ ਮੈਂ ਲੈ ਕੇ ਆਉਣਾ, ਬੈਠੋ ਤੁਸੀਂ, ਮੈਂ ਲੈ ਕੇ ਆਉਣਾ। ਹਾਂਜੀ, ਲਓ ਜੀ, ਦੋ ਦੋ ਪਕੌੜੇ ਪਨੀਰ ਵਾਲੇ ਤੇ ਨਾਲ ਪੀਨੇ ਆ ਚਾਹ। ਤੇ ਆਪਾਂ ਦੁਪਹਿਰ ਦਾ ਨਾਸ਼ਤਾ ਹੋ ਗਿਆ, ਇੱਕ ਵਾਧੂ ਲੈ ਕੇ ਆਇਆ ਮੈਂ, ਸੱਤ ਲੈ ਕੇ ਆਇਆ ਹੈਂ।
ਤੇ ਚਲੋ ਮਿਲਦੇ ਆ ਚਾਹ ਪੀ ਕੇ ਤੇ ਪਕੌੜੇ ਖਾ ਕੇ ਹੁਣ।
ਚੱਲਦੇ ਆ ਗੁਰਦੁਆਰੇ।
ਟਾਈਮ ਹੋ ਗਿਆ 4 ਤੇ ਚਾਹ ਚੂਹ ਪੀ ਕੇ ਤੇ ਪਕੌੜੇ ਖਾ ਕੇ ਆਪਾਂ ਹੋ ਗਏ ਵਿਹਲੇ।
ਪਕੌੜੇ?
ਅਸੀਂ ਖਾ ਕੇ ਹੋ ਗਏ ਵਿਹਲੇ। ਹਾਂ।
ਪਕੌੜੇ ਕਿੱਥੋਂ ਆਏ?
ਅਸੀਂ ਖਾਦੇ ਆ ਚਾਹ ਦੇ ਨਾਲ।
ਮੰਮੀ ਦੱਸੋ ਕਿੱਥੋਂ ਲੈ ਕੇ ਆਏ? ਮੰਮੀ, ਆਹ ਗੱਲ ਗਲਤ ਹੁੰਦੀ।
ਤੁਸੀਂ ਮੈਗੀ ਨਹੀਂ
ਤੁਸੀਂ ਮੈਗੀ ਨਹੀਂ ਖਾਧੀ ਆਪਣੀ?
ਯਾਰ ਮੈਂ ਇਹ ਤੁਹਾਨੂੰ ਦੱਸੋ ਤਾਂ ਸਹੀ, ਇਹਨਾਂ ਨੂੰ ਬਿਨਾਂ ਪੁੱਛੇ ਖਾਧੀ ਆ।
ਅਸੀਂ ਦੋ ਦੋ ਪਕੌੜੇ ਪਨੀਰ ਦੇ ਲਿਆਂਦੇ ਆ, ਖਾ ਕੇ ਤੇ ਚਾਹ ਪੀ ਲਈ ਆਪਣੀ।
ਯਾਰ ਮੈਨੂੰ ਪਨੀਰ ਦਾ ਇੱਕ ਪਕੌੜਾ ਦੇ ਦੋ।
ਉਹ ਪਨੀਰ ਦਾ ਇੱਕ ਪਕੌੜਾ ਦੇ ਦੋ। ਅੱਛਾ ਮੇਰੀ ਗੱਲ ਸੁਣ, ਟਿਊਸ਼ਨ ਛੱਡ ਕੇ ਨਾ, ਮੈਂ ਕਹਿੰਦਾ ਇਹਨੂੰ ਟਿਊਸ਼ਨ ਛੱਡ ਕੇ ਮੈਂ ਚੱਲਾਂ ਦੁਕਾਨ ਤੇ।
ਮੈਂ ਕਿਹਾ ਨਹੀਂ ਸੀਗਾ।
ਓਕੇ। 6 ਵੱਜ ਗਏ ਤੇ ਆਟਾ ਹੀ ਲੈ ਆਏ ਚੱਕ ਕੇ।
ਹੋਰ ਜ਼ਿਆਦਾ ਨਹੀਂ ਹੈਗੇ।
ਤੇ ਕੀ
ਹੋਰ ਪਾਵਾਂਗੇ ਜੀ? ਨਹੀਂ, ਬਸ ਬਸ ਬਹੁਤ ਆ।
ਤਿੰਨ ਤਿੰਨ।
ਆਲੂ ਸਬਜ਼ੀ ਬਣਾਉਣ ਲੱਗੇ?
ਇੱਕ ਘੱਟ ਕਰ ਲਓ ਹੁਣ।
ਹਾਂ, ਆਲੂ ਮਟਰਾਂ ਦਾ।
ਚਲੋ ਪਲਕ ਨੂੰ ਲੈ ਕੇ ਆਏ ਜੀ ਟਿਊਸ਼ਨ ਤੋਂ ਹੁਣ। ਤੇ ਆਲੂ ਮਟਰ ਬਣਨੇ ਆ ਜੀ ਅੱਜ, ਖਾਣੇ ਕਿ ਨਹੀਂ?
ਖਾ ਲਾਂਗੇ।
ਖਾਣੇ ਆ, ਖਾਣੇ
ਖਾਣੇ ਹੀ ਪੈਣੇ ਆ, ਖਾਣੇ ਹੀ ਪੈਣੇ ਆ। ਤੇ ਤੁਹਾਡਾ ਕਿੰਨਾ ਕੁ ਰਹਿ ਗਿਆ ਕੰਮ?
ਮੈਂ ਤਾਂ ਬਸ ਸਿੰਦੀ ਨਹੀਂ ਆ।
ਹਾਂ, ਆਉਣਾ ਵੀ ਯਾਰ ਅੱਜ?
ਕਿੱਦਾਂ ਕਰਾ ਲਵਾਂ ਸਬਜ਼ੀ?
ਆ ਜਾਓ, ਆਉਣਾ ਤੇ ਉਹ ਕੋਈ ਨਹੀਂ, ਸਬਜ਼ੀ ਥੋੜਾ ਲੇਟ
ਸਬਜ਼ੀ ਬਣਾ।
ਯਾਰ ਕੁਛ ਨਹੀਂ ਹੁੰਦਾ, ਚੱਲ ਚਲੋ ਭਰਾਵਾ, ਕੱਲ ਮੇਰਾ ਟਾਈਮ ਨਹੀਂ ਲੱਗਣਾ ਹੈਗਾ।
ਵੀ ਹੋ ਜਾਊਗਾ, ਫਿਰ ਕੀ ਹੋ ਗਿਆ? ਕਿਉਂ ਤੇਰਾ ਕਿਉਂ ਨਹੀਂ ਟਾਈਮ ਲੱਗਣਾ?
ਪਾਪਾ, ਮੈਂ ਪਰਸੋਂ ਮੇਰਾ ਹਿੰਦੀ ਦਾ, ਪਰਸੋਂ ਚੌਥ ਮੇਰਾ ਹਿੰਦੀ ਦਾ ਪੇਪਰ ਆ।
ਇਹਨਾਂ ਕੁੜੀਆਂ ਨੂੰ ਲੈ ਕੇ ਦੇਣੇ ਆ ਜੀ ਸੂਟ ਵਿਆਹ ਵਾਸਤੇ।
ਨਹੀਂ, ਪਰਸੋਂ ਚੌਥ ਮੇਰਾ ਹਿੰਦੀ ਦਾ ਪੇਪਰ ਆ। ਫਿਰ ਜੇ ਮੈਂ ਕੱਲ ਆਪਣਾ ਪੂਰੇ ਦਿਨ ਤਿਆਰੀ ਕਰੂੰਗੀ ਤਾਂ ਹੀ ਮੇਰਾ ਮੁੱਕੂਗਾ ਸਿਲੇਬਸ।
ਚਲੋ ਕੋਈ ਗੱਲ ਨਹੀਂ, ਆ ਜਾਓ ਫਿਰ।
ਤੇ ਅੱਜ ਹੀ ਜਾਣਾ ਪੈਣਾ, ਕੱਲ ਥੋੜੀ।
ਹੈਂ, ਆ ਜਾਓ ਫਿਰ, ਮੈਂ ਬੋਲਦਾ ਨਹੀਂ,
ਨਾਲੇ ਨਾ
ਹਾਂਜੀ,
ਆ ਜਿਓ ਫਿਰ ਦੁਕਾਨੇ। ਤੁਸੀਂ ਲੈ ਲੈਣਾ ਇੱਕ ਸਿੰਗਲਾ ਵਾਲੇ ਦੇਖ ਲਾਂਗੇ, ਇਹਦਾ ਉਧਰੋਂ ਦੇਖ ਲਾਂਗੇ ਦੂਜੇ ਪਾਸਿਓਂ।
ਮੈਨੂੰ ਇੱਕ ਦਿਨ ਪਹਿਲਾਂ ਸੂਟ ਨਹੀਂ ਪਸੰਦ।
ਪਹਿਲਾਂ ਮੈਂ ਵਾਲੀ ਸਬਜ਼ੀ ਨੂੰ ਤੜਕਾ ਲਾ ਲਵਾਂ।
ਲਾ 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 ਤੜਕਾ, ਕੋਈ ਨਹੀਂ, 8 ਵਜੇ ਤੱਕ ਦੁਕਾਨਾਂ ਖੁੱਲੀਆਂ।
ਮੈਨੂੰ ਟਿਫਨ 'ਚ ਨਾ ਪਾਈ ਹੋਈ ਸਬਜੀ, ਟਿਫਨ 'ਚ ਕੁਛ ਨਾ ਪਾਈ, ਉੱਥੇ ਟਾਈਮ ਹੀ ਨਹੀਂ ਮਿਲਦਾ ਟਿਫਨ
ਹੈਂ?
ਟਿਫਨ ਦਿੰਦੇ ਨਹੀਂ, ਖਾਣ ਨਹੀਂ ਦਿੰਦੇ ਹੈਗੇ।
ਹੈਂ?
ਕੱਲ 2 ਵਜੇ ਛੁੱਟੀ ਹੋਣੀ ਆ।
ਕੱਲ 2 ਵਜੇ ਛੁੱਟੀ ਹੋਣੀ, ਮੈਸੇਜ ਆਇਆ।
ਹਾਂ
ਮੈਸੇਜ ਆ ਗਿਆ?
ਹਾਂ।
ਹਾਂ।
ਚਲੋ ਜੀ, ਫੁੱਲ ਡੇ ਲੱਗੇਗਾ ਕੱਲ ਕੋ।
ਫੁੱਲ ਡੇ ਥੋੜੀ ਲੱਗੇਗਾ।
ਫੁੱਲ ਡੇ ਹੀ ਆ 2 ਵਜੇ ਤੱਕ।
ਪਾਪਾ, ਪੇਪਰ ਤੁਸੀਂ ਆ ਜਿਓ ਲੈਣ।
ਕੋਈ ਗੱਲ ਨਹੀਂ, ਦੇਖਦੇ ਆ।
ਆ ਦੇਖ
ਚਲ ਦੇਖੋ ਪਹਿਲਾਂ ਮੈਸੇਜ ਦੇਖੋ। ਕੱਟਿਆ ਜੀ ਸਾਡੀ ਮਾਤਾ ਨੇ ਸੇਬ ਤੇ ਆਪਾਂ ਲੱਗੇ ਸੇਬ ਖਾਣ। ਜੇ ਕੋਈ ਖਾਣ ਦਾ ਇੱਛੁਕ ਹੋਵੇ ਤਾਂ ਆ ਜਾਓ।
ਸਬਜ਼ੀ ਮੰਮੀ ਦੇਖ ਲੋਗੇ ਨਾ ਫਿਰ।
ਹਾਂਜੀ, ਕੀ ਬਣਾਉਣ ਲੱਗੇ ਹੁਣ?
ਮੈਂ ਕਿਹਾ ਮੈਂ ਆਲੂ ਮਟਰ ਬਣਾਉਣ ਲੱਗੀ ਆ।
ਆਲੂ ਮਟਰ
ਮੈਂ ਕਿਹਾ ਤੜਕਾ ਲਾਵਾਂ, ਮੰਮੀ ਸਬਜ਼ੀ ਦੇਖ ਲੋਗੇ ਵੀ ਆਪਾਂ ਬਾਜ਼ਾਰ ਜਾ ਜਾਂਦੇ ਆ, ਹਨਾ?
ਹੂੰ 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 ਹੂੰ
ਠੀਕ ਆ, ਸਮਾਨ ਇਹਨੂੰ ਤਿਆਰ ਕਰ ਲਓ ਸਾਰਾ।
ਚਲੋ ਤੁਸੀਂ ਲਾਓ ਤੜਕਾ ਤੜਕਾ, ਫਿਰ ਆ ਜਿਓ, ਮੈਂ ਦੁਕਾਨੇ ਹੀ ਆ। ਹੈਂ,
ਲਾ ਲਈ ਜੀ ਸਬਜ਼ੀ ਨੂੰ ਤੜਕਾ। ਹੁਣ ਇੱਧਰ ਮਟਰ ਧੋ ਕੇ ਰੱਖ ਲਏ ਆ, ਟਮਾਟਰ ਤੇ ਅਦਰਕ ਤੇ ਮਿਰਚਾਂ ਗ੍ਰਾਈਂਡ ਕਰ ਲਈਆਂ। ਇੱਧਰ ਤੜਕਾ ਭੁੱਜਦਾ ਪਿਆ ਆ। ਮੋਟਰ ਵੀ ਲਾ ਦਿੱਤੀ ਆ ਮੰਮੀ ਨੇ ਤੇ ਟਾਈਮ ਹੋ ਗਿਆ ਆ 6:15, ਅਸੀਂ ਜਾਣਾ ਆ ਬਾਜ਼ਾਰ। ਤੇ ਹਾਂਜੀ ਮੰਮੀ, ਮੈਂ ਸੀਂਦੀ ਪਈ ਸੀ ਸੂਟ ਤੇ ਇਹਦੀ ਟੁੱਟ ਗਈ ਸੂਈ ਮਸ਼ੀਨ ਦੀ।
ਹਾਂਜੀ।
ਇਹਦੇ ਆਹ ਸਟੋਨਾਂ ਕਰਕੇ ਸੂਈ ਟੁੱਟ ਗਈ ਆ ਤੇ ਇੰਨੀ ਕੁ ਰਹਿ ਗਈ ਆ ਪਾਈਪਿੰਗ ਪਾਉਣ ਵਾਲੀ। ਹੁਣ ਸੂਈਆਂ ਵੀ ਲੈ ਕੇ ਆਉਣੀ ਆ ਤੇ ਨਾਲੇ ਬਾਜ਼ਾਰੋਂ ਜਿਹੜਾ ਸਮਾਨ ਲਿਆਉਣ ਵਾਲਾ ਲਿਆ ਕੇ ਫਿਰ ਕੱਲ ਮੈਨੂੰ ਬਾਜ਼ਾਰ ਨਹੀਂ ਜਾਣਾ ਪੈਣਾ ਮੁੜ ਕੇ, ਹਨਾ?
ਹਾਂ, ਲੈ ਹਾਂ, ਕੱਲ ਬਾਜ਼ਾਰ ਨਹੀਂ ਜਾਣਾ।
ਫਿਰ ਕੱਲ ਮੈਂ ਆਪਣਾ ਕੰਮ ਆਰਾਮ ਨਾਲ ਕਰ ਲਊਂਗੀ,
ਤੇ ਕੱਲ ਮੈਂ ਵੀ ਆਪਣਾ ਪੇਪਰ ਫਟਾਫਟ ਕਰ ਲੂੰਗੀ ਨਾ ਇੱਕ ਦਿਨ 'ਚ ਹੀ।
ਹਨਾ?
ਹੋਰ।
ਹੋਰ ਹੋਣੀ ਹਿੰਦੀ ਆ।
ਚਲੋ ਠੀਕ ਆ, ਫਿਰ ਮੈਂ ਲਾ ਲਵਾਂ ਤੜਕਾ ਫਿਰ, ਹਨਾ?
ਉਹ ਤੇਰੇ
ਹਾਂ, ਇੱਧਰ ਦਾਣੇ ਰੱਖੇ ਹੋਏ ਸੀ, ਇਹ ਵੀ ਚੱਕ ਕੇ ਲੈ ਆਂਦੇ ਆ। ਹਾਂਜੀ, ਲਓ ਜੀ, ਲਾ ਲਈਏ ਤੜਕਾ, ਫਿਰ ਜਾਂਦੇ ਆ ਬਾਜ਼ਾਰ ਤੇ ਤੁਹਾਨੂੰ ਦਿਖਾਲਦੇ ਆ, ਲਿਆਂਦੇ ਆ ਫਿਰ ਸੂਟ ਖਰੀਦ ਕੇ।
8 ਵੱਜ ਚੱਲੇ ਆ ਤੇ ਅਸੀਂ ਆ ਗਏ ਆ ਸ਼ਾਪਿੰਗ ਕਰਕੇ।
ਅੱਜ ਅਸੀਂ ਪਹਿਲਾਂ ਤਾਂ ਦਿਖਾਲਦੇ ਆ ਜੀ ਪੱਲੂ ਦਾ ਸੂਟ।
ਯਾ, ਦੇਖੋ ਦਾਦੀ, ਸੂਟ ਚੈੱਕ ਕਰੋ ਮੇਰਾ। ਮੈਨੂੰ ਪਹਿਲੀ ਵਾਰ ਚ ਪਸੰਦ ਆ ਗਿਆ। ਲਿਟਰਲੀ ਮੈਨੂੰ ਇੰਨਾ ਵਧੀਆ ਲੱਗਾ ਨਾ। ਦਾਦੀ, ਫਿਰ ਚੈੱਕ ਕਰ ਤੂੰ। ਦਾਦੀ, ਫਿਰ ਚੈੱਕ ਕਰ ਤੂੰ।
ਸ਼ਰਾਰਾ ਸੂਟ। ਅੱਛਾ, ਇੰਨਾ ਸੋਹਣਾ ਲੱਗਦਾ ਨਾ ਇਹਦੇ ਪਾਇਆ ਹੋਇਆ।
ਦਾ ਸੋਹਣਾ ਨਾ? ਹਾਂ, ਪਾਇਆ। ਮੇਰਾ ਸ਼ਰਾਰਾ, ਸ਼ਰਾਰਾ।
ਫਰਾਕ ਆ ਜਿੱਦਾਂ।
ਹਾਂ, ਫਰਾਕ ਜਿਹੀ, ਹਾਂ, ਮੈਂ ਦੇਖ ਲਈ ਆ, ਦੇਖੋ।
ਨਾੜੋ ਦਾ ਸ਼ਰਾਰਾ।
ਸੋਹਣਾ, ਬਹੁਤ ਸੋਹਣਾ, ਹਨਾ? ਇਹ ਕਿਹਦੇ ਮਿਲਿਆ?
ਇਹ ਮਿਲਿਆ ਆ ਵਾਲਿਆਂ ਦੇ, ਜਮਨ ਤੋਂ।
ਨਿਊ ਪਿੰਚ।
ਤੇ ਆਹ ਨਾ ਇਹ ਦੋ ਸੂਟ ਆਏ ਨੇ, ਟਰਾਈ ਕਰਕੇ, ਤੇ ਇਹ ਲਿਆਂਦੇ ਸਿੰਗਲਾਂ ਵਾਲਿਆਂ ਦੇ।
ਦੀਦੀ ਦੇ ਦੋ ਸੂਟ ਆਏ ਨਾ ਤੇ ਇੱਕ
ਇਹ ਇੱਕ ਵਾ, ਮਤਲਬ ਕਿ ਇਹ ਕਹਿੰਦੀ ਜਿਹੜਾ ਤੈਨੂੰ ਉੱਪਰ ਕਹਿੰਦਾ ਘਰ ਜਾ ਕੇ ਜਿਹੜਾ ਟਰਾਈ ਕਰਕੇ ਦੇਖ ਲਓ, ਜਿਹੜਾ ਤੁਹਾਨੂੰ ਲੱਗੂਗਾ ਚੰਗਾ ਰੱਖ ਲਓ, ਵਾਪਸ ਕਰ ਦਿਓ।
ਆਹੋ, ਇੱਕੋ ਜਿਹੇ ਹੀ ਆ ਦੋਵੇਂ।
ਠੀਕ ਆ, ਹੈਂ?
ਦੋਨੋਂ ਲਿਓ।
ਹਲੇ ਅਸੀਂ ਦਿਖਾਵਾਂਗੇ ਨਹੀਂ, ਆਊਟਫਿਟ ਰਿਵੀਲ ਨਹੀਂ ਕਰਨੀ, ਮਤਲਬ ਪਾ ਕੇ ਨਹੀਂ ਕਰਨੀ, ਉਹ ਤਾਂ ਦਿਖਾਈ ਦਿੱਤੀ। ਦਾਦੀ, ਉਹ ਜੁੱਤੀ ਲਈ। हाँ, मैं भी ਲਈ, दीदी ने भी ਲਈ। हाँ, ये देखो, पहला डब्बा किसके खुलता है?
ਮੰਮੀ।
ये दादी का, ये दादी के लिए।
ਬਹੁਤ ਸੋਹਣੀ।
ਮੰਮੀ, 8-7 ਨੰਬਰ ਆ ਇਹ, ਦੇਖ ਲਓ ਤੁਸੀਂ ਪਾ ਕੇ, ਪਰ ਜਰਾਬਾਂ ਤੋਂ ਬਿਨਾ ਪਾਓ ਨਾ, ਇਹ ਜਰਾਬਾਂ ਤੋਂ।
ਅੱਜ ਦਾਦੀ ਖੁਸ਼ ਹੋ ਗਈ।
ਆਪਾਂ ਚੇਂਜ ਵੀ ਕਰਾ ਸਕਦੇ ਆ, ਪਰ ਤੁਹਾਡੇ ਕੋਲ ਉਹੀ ਆ ਕਲਰ। ਸਹੀ ਆ ਮੰਮੀ ਕਿ ਛੋਟਾ ਜਿਹਾ ਸਾਈਜ਼? ਮੈਂ ਕਹਿੰਦੀ ਛੋਟਾ ਸਾਈਜ਼ ਆ। ਆਹ ਦੂਜਾ ਹੀ ਪਾ ਕੇ ਦੇਖੋ।
ਜਲ ਦਿਖਾਤੀ। ਆ ਰਹੀ ਮੇਰੀ, ਨਹੀਂ, ਆ ਦੀਦੀ ਦੀ।
ਨਹੀਂ, ਠੀਕ ਹੈ, ਤੁਰ ਲਓਗੇ ਤੁਸੀਂ?
ਉਹ ਅਸੀਂ ਤੁਰ ਲਾਂਗੇ, ਏਦਾਂ ਦੀ ਕੋਈ ਟੈਨਸ਼ਨ ਨਹੀਂ। ਆ ਮੇਰੀ ਆ।
ਇਹਨੇ ਲਈ ਸੀ, ਮੈਂ ਕਿਹਾ ਲੈ ਲਾ ਤੂੰ।
ਆ ਦੀਦੀ ਦੀ ਆ। ये मेरी है, ये दीदी की है और ये हमारी पारी हो रही है। यस। और इधर हम लेके आए हैं बहुत सारे चिप्स, खाने पीने का, खाने पीने वाला थोड़ा इंतजाम हम लेके आए हैं।
ਮੈਂ ਨਹੀਂ ਲੈਣੀ, ਮੈਂ ਕਿਹਾ ਲੈ ਲਾ ਚੱਲ, ਤੇਰੇ ਕੋਲ ਹੈ।
ਚਲੋ ਠੀਕ ਆ, ਫਿਰ ਦਿਖਾਤਾ ਆਪਾਂ ਸਮਾਨ।
ਇਹ ਕਹਿੰਦੇ
ਐਕਸਪਲੋਰ ਕਰ।
ਟਾਈਮ ਹੋ ਗਿਆ 8:30 ਤੇ ਆਪਾਂ ਆ ਗਏ ਦੁਕਾਨ ਵਧਾ ਕੇ। ਇੱਧਰ ਪੱਲੂ ਲੱਗੀ ਜਾਈਏ ਚਾਵਲ ਤੇ ਆਲੂ ਮਟਰ। ਕਿਆ ਬਾਤ ਹੈ, ਚਾਵਲਾਂ ਨਾਲ ਆਲੂ ਮਟਰ। ਤੇ ਸ਼ਾਪਿੰਗ ਸ਼ੂਪਿੰਗ ਕਰਿਆ ਫੇਰ?
ਹੋਰ ਕੀ, ਸਾਰੀ ਕਰ ਲਈ ਆ।
ਹਾਂ।
ਇਹਨਾਂ ਦਾ ਸਾਰਾ ਹੋ ਗਿਆ।
ਹਾਂ, ਚਲੋ।
ਇਹਨੇ ਥਰੈਡਿੰਗ ਕਰਾਣੀ ਸੀ, ਉਹ ਵੀ ਕਰਾ ਲਿਆਂਦੀ ਆ।
ਚਲੋ ਠੀਕ ਆ।
ਤੇ ਹੁਣ ਆਪਾਂ ਖਾਏ ਰੋਟੀ।
ਆਪਣਾ ਸੂਟ।
ਚੌਲ ਕਿਹੜੇ ਪਹਿਲੇ ਬਣਾਏ ਆ ਕਿ?
ਬਣੇ ਹੋਏ ਸੀਗੇ ਤੇ ਬਣੇ ਹੋਏ ਥੋੜੇ ਜਿਹੇ ਪਏ ਸੀਗੇ।
ਬਣੇ ਹੋਏ ਪਏ ਸੀ ਨਾ, ਠੀਕ।
ਤੇ ਉਹ ਲਏ ਆ ਤੇ ਹੁਣ ਤਾਂ ਰੋਟੀ ਆ।
ਚਲੋ ਨਹੀਂ, ਆਪਾਂ ਰੋਟੀ ਖਾਵਾਂਗੇ, ਭੁੱਖ ਬਹੁਤ ਲੱਗੀ ਹੋਈ ਆ।
ਆਪਾਂ ਤੇ ਰੋਟੀ ਨਹੀਂ ਨਾ ਖਾਈ।
ਹਾਂ, ਆਪਾਂ ਹੁਣ ਉਹ ਆਹ ਮੈਂ ਕੰਮ ਵਧੀਆ ਰੱਖਣੀ, ਰੂਟੀਨ ਇਹੀ ਆ, ਸ਼ਾਮ ਨੂੰ ਕਿਤੇ ਜਿੱਦਾਂ ਦੋ ਪਕੌੜੇ, ਰੋਜ਼ ਥੋੜ੍ਹਾ, ਕਿਤੇ ਇੱਕ ਸ਼ਾਮ ਨੂੰ ਚਾਹ ਨਾਲ ਇੱਕ ਅੱਧੀ ਪਿੰਨੀ ਖਾ ਲਈ, ਬਸ ਮਾੜਾ ਮੋਟਾ ਹਲਕਾ ਪੀਸ, ਹਾਂ, ਬਸ ਹਲਕਾ ਫੁਲਕਾ ਖਾ ਗਿਆ ਆਪਣਾ।
ਮੰਨ ਲਓ ਅੱਜ ਤਾਂ ਪਕੌੜੇ
ਚਲੋ।
ਜਦੋਂ ਪਤਾ ਦੁਪਹਿਰੇ ਵੀ ਰੋਟੀਆਂ ਖਾ ਲਓ, ਐਸੇ ਤੂੜੇ ਰਹੀਦਾ ਆ।
ਤੂੜ, ਸਹੀ ਗੱਲ ਆ। ਅੱਜ ਤਾਂ ਸਹੀ ਆ, ਹੁਣ ਐਨ ਫਸਟ ਕਲਾਸ ਆ ਕੰਮ, ਭੁੱਖ ਵੀ ਲੱਗੀ ਆ, ਰੋਟੀ ਖਾਣ ਨੂੰ ਜੀ ਵੀ ਕਰਦਾ ਆ।
ਮੈਂ ਤਾਂ ਜਦੋਂ ਅੰਦਰ ਵੜੀ ਆ, ਮੈਨੂੰ ਇੰਨੀ ਭੁੱਖ ਲੱਗੀ, ਮੈਂ ਕਿਹਾ ਮੰਮੀ ਖੋਹ ਬੜੀ ਪੈਂਦੀ ਪਈ, ਤੁਰ ਕੇ ਆਏ ਆ।
ਆਹੋ ਆਹੋ, ਚਲੋ ਮੰਮੀ ਲੱਗੇ ਬਣਾਉਣ ਹੁਣ?
ਮੰਮੀ ਕਹਿੰਦੇ ਮੈਂ ਬਣਾ ਦਿੰਦੀ।
ਚਲੋ, ਉਹ ਦਾ ਤੂੰ ਕੰਮ ਕਰ ਆਪਣਾ, ਮੰਮੀ ਬਣਾਉਂਦੇ ਪਏ। ਚਲੋ ਠੀਕ। ਲਓ ਜੀ, ਪਾਣੀ ਆ ਗਿਆ, ਥਾਲੀਆਂ ਆ ਗਈਆਂ, ਸਬਜ਼ੀ ਵੀ ਆ ਗਈ। ਤੇ ਚਲੋ ਆਲੂ ਮਟਰਾਂ ਦੇ ਨਾਲ ਭੁੱਖ ਬਹੁਤ ਲੱਗੀ ਸੀਗੀ। ਥੋੜੇ ਜਿਹੇ ਚੌਲ ਛੱਡੇ ਪੱਲੂ ਨੇ, ਉਹ ਫਿਰ ਮੈਂ ਖਾ ਲਏ। ਤੇ ਚਲੋ ਮਿਲਦੇ ਆ ਜੀ, ਰਾਤ ਦੀ ਰੋਟੀ ਦਾ ਕੰਮ ਖਤਮ ਕਰਕੇ ਫਿਰ ਕਰਾਂਗੇ ਬਲੌਗ the and. ਠੀਕ ਆ?
ਹੋਰ ਕੀ।
ਓਕੇ ਜੀ, ਮਿਲਦੇ ਆ ਜੀ। ਜੀ ਟਾਈਮ ਹੋ ਗਿਆ 10:30 ਤੇ ਇੱਧਰ ਵੀ ਸਾਰਾ ਹੁਣ ਮੈਨੂੰ ਲੱਗਦਾ ਕੰਮ ਗਿਆ ਮੁੱਕ, ਕਟਿੰਗ ਕਟਿੰਗ ਹਨਾ। ਤੇ ਚਲੋ ਬਾਕੀ ਕੰਮ ਬਾਅਦ ਚ ਕਰੋ, ਪਹਿਲਾਂ ਬਲੌਗ the and ਕਰ ਦਿਓ।
ਆਹ ਜੀ ਲਾਵਾਂਗੇ ਆਪਾਂ ਉਹ ਜੇਬ।
ਚਲੋ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਵਧੀਆ ਜਿਹਾ। ਚਲੋ ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.